ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਇਧਰ ਆਪਣੀ ਕ੍ਰੈਂਕ ਹੋ ਗਈ ਫਿੱਟ ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਮੇਨ ਸੀਲ ਦੀ ਫਿਟਿੰਗ। ਜੇ ਇਹ ਸੈਟਿੰਗ ਤੁਸੀਂ ਇੰਜਨ ਬੰਨਣ ਵੇਲੇ ਨਹੀਂ ਕਰਦੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਮਿੱਤਰੋ, ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਜੋ ਤੁਸੀਂ ਫਰੇਮ ਦੇ ਵਿੱਚ ਪਿੱਛੇ ਸੋਨਾਲੀਕਾ ਦੇਖ ਰਹੇ ਹੋ, ਸਿਕੰਦਰ ਮਾਡਲ 60। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਤੁਹਾਨੂੰ ਪਤਾ ਹੀ ਆ, ਪਹਿਲਾਂ ਪਾਰਟ ਨੰਬਰ 1 ਵੇਖਿਆ, ਹੁਣ ਪਾਰਟ ਨੰਬਰ 2 ਬਣਾਵਾਂਗੇ। ਦੇਖਿਆ ਤੁਸੀਂ ਇਸ 2018 ਮਾਡਲ ਦੇ ਵਿੱਚ ਕੀ ਕੀ ਨੁਕਸ ਨਿਕਲਿਆ ਇੰਜਨ ਦੇ ਵਿੱਚੋਂ ਤੇ ਸਾਰਾ ਕੁਝ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ। ਅੱਜ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦੀ ਜੋ ਇੰਜਨ ਦੀ ਫਿਟਿੰਗ ਕਰਾਂਗੇ, ਕ੍ਰੈਂਕ, ਪਿਸਟਨ, ਕੇਮ ਸ਼ਾਫਟ, ਗਰਾਰੀਆਂ ਵਗੈਰਾ ਸਾਰਾ ਕੁਝ ਫਿੱਟ ਕਰਾਂਗੇ ਸੱਜਣੋਂ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਤੇ ਜਰੂਰ ਬਣੇ ਰਹੋ ਵੀਡੀਓ ਦੇ ਨਾਲ। ਤੇ ਕਰਦੇ ਆ ਪਾਰਟ 2 ਨੰਬਰ ਦੀ ਸਟਾਰਟਿੰਗ, ਕਿਉਂਕਿ ਇਸ ਪਾਰਟ ਦੇ ਵਿੱਚ ਆਪਾਂ ਇਸ ਟਰੈਕਟਰ ਦੀ ਫਿਟਿੰਗ ਵਗੈਰਾ ਦਿਖਾਵਾਂਗੇ। ਚਲੋ ਬਾਕੀ ਕੈਮਰਾ ਦੂਜੋ ਕਰਕੇ ਤੁਹਾਨੂੰ ਮਰਾਉਣਾ ਨਜ਼ਰ ਆਪਾਂ ਇੰਜਨ ਤੇ ਪਾਰਟਸ ਦੇ ਉੱਪਰ। ਜੋ ਇਸ ਟਰੈਕਟਰ ਦਾ ਆਪਾਂ ਬਲੌਕ ਵਗੈਰਾ, ਕ੍ਰੈਂਕ ਵਗੈਰਾ ਐਨ ਚੰਗੀ ਤਰ੍ਹਾਂ ਵਾਸ਼ ਕਰ ਲਿਆ ਮਿੱਟੀ ਤੇਲ ਨਾਲ। ਇਧਰੋਂ ਆਪਣਾ ਹਾਊਸਿੰਗ ਵਗੈਰਾ, ਪਾਰਟਸ ਵਗੈਰਾ ਸਾਰਾ ਧੋ ਕੇ ਚਿਣ ਲਿਆ ਸੀਗਾ। ਬਾਕੀ ਇਹ ਟਰੇ ਦੇ ਵਿੱਚ ਵੀ ਸਾਰਾ ਪਾਰਟਸ ਧੋ ਕੇ ਰੱਖਿਆ ਪਿਆ ਆਪਣਾ ਤੇ ਨਟ ਬੋਲਟ ਆਪਣੇ ਇਧਰ ਵਾਸ਼ ਕਰਕੇ ਰੱਖੇ ਪਏ ਆ, ਆ ਤੁਸੀਂ ਦੇਖ ਸਕਦੇ ਹੋ। ਚਲੋ ਹੁਣ ਸਭ ਤੋਂ ਪਹਿਲਾਂ ਜੋ ਪੀਸ ਵਗੈਰਾ ਨਵੇਂ ਪਾ ਕੇ, ਜਿਹੜੇ ਮੇਨ ਬੈਰਿੰਗ ਹੁੰਦੇ ਆ, ਮੇਨ ਟੁਕੜੀਆਂ ਹੁੰਦੀਆਂ, ਸਾਰੀਆਂ ਨਵੀਆਂ ਪਾ ਕੇ ਤੇ ਕਰਾਂਗੇ ਫਿਟਿੰਗ ਆਪਾਂ ਸੱਜਣੋ। ਬਾਕੀ ਇਧਰ ਪਾਰਟਸ ਵਗੈਰਾ ਆਪਣਾ ਸੋਨਾਲੀਕਾ ਕੰਪਨੀ ਦਾ ਜੈਨ ਨੂੰ ਆਇਆ ਪਿਆ ਹੈਗਾ ਆਪਣੇ ਕੋਲੇ, ਸਾਰਾ ਫਿੱਟ ਕਰਾਂਗੇ। ਲਓ ਕਰਦੇ ਆਪਾਂ ਫਿਟਿੰਗ ਸਟਾਰਟ। ਸਭ ਤੋਂ ਪਹਿਲਾਂ ਕਰਾਂਗੇ ਕ੍ਰੈਂਕ ਸ਼ਾਫਟ ਦੀ ਫਿਟਿੰਗ ਤੇ ਉਸ ਤੋਂ ਬਾਅਦ ਨਾਲ ਨਾਲ ਜੋ ਅਪਡੇਟ ਹੋਈ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਸੋ ਬਣੇ ਰਹੋ ਵੀਡੀਓ ਦੇ ਨਾਲ ਸੱਜਣੋ। ਚਲੋ ਕਰਦੇ ਹਾਂ ਸੱਜਣੋ ਇਹਦੇ ਮੇਨ ਬਿਗਨ ਫਿੱਟ, ਮੇਨ ਫਿੱਟ ਕਰਦੇ ਹਾਂ ਆਪਾਂ ਇਹਦੇ, ਜਿਨ੍ਹਾਂ ਨੂੰ ਮੇਨ ਬੈਰਿੰਗ ਵੀ ਕਹਿੰਦੇ ਆਪਣੇ ਇੰਗਲਿਸ਼ ਭਾਸ਼ਾ 'ਚ। ਕਰਕੇ ਮੇਨ ਬੈਰਿੰਗ ਫਿੱਟ ਆਪਣੇ ਤੇ ਉਸ ਤੋਂ ਬਾਅਦ ਰੱਖਾਂਗੇ ਕ੍ਰੈਂਕ ਆਪਾਂ ਇੱਥੇ।
ਇਧਰ ਆਪਣੀ ਕ੍ਰੈਂਕ ਹੋ ਗਈ ਫਿੱਟ। ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਮੇਨ ਸੀਲ ਦੀ ਫਿਟਿੰਗ। ਆ ਤੁਸੀਂ ਦੇਖ ਸਕਦੇ ਹੋ ਕ੍ਰੈਂਕ ਆਪਣੀ ਫਿੱਟ ਹੋ ਚੁੱਕੀ ਆ। ਬਾਕੀ ਮੇਨ ਸੀਲ ਆਪਾਂ ਸਪੈਸ਼ਲ ਪੂਲਰ ਹੁੰਦਾ ਇਹਦਾ ਫਿੱਟ ਕਰਨ ਵਾਲਾ, ਉਹਦੇ ਨਾਲ ਕਰਾਂਗੇ। ਤੇ ਜਿਹਦੇ 'ਚ ਮੇਨ ਸੀਲ ਜਿਹੜੀ ਆਪਾਂ ਫਿੱਟ ਕਰ ਰਹੇ ਹਾਂ, ਉਹ ਕਰ ਰਹੇ ਹਾਂ ਆਪਾਂ ਸਟੈਂਡਰਡ ਕੰਪਨੀ ਦੀ ਜੈਨੂਨ, ਕਿਉਂਕਿ ਜਿਹੜੀ ਸੋਨਾਲੀਕਾ ਦੀ ਮੇਨ ਸੀਲ ਦੇ ਵਿੱਚ ਹੁਣ ਪ੍ਰੋਬਲਮ ਆਉਣ ਲੱਗ ਗਈ, ਕਿਉਂਕਿ ਲੀਕੇਜ ਦੀ। ਜਦੋਂ ਤੁਸੀਂ ਨਵੀਂ ਪਾ ਦਿੰਦੇ ਆ ਸੀਲ, ਨਾਲ ਦੀ ਨਾਲ ਕਈ ਟਰੈਕਟਰਾਂ ਦੇ ਵਿੱਚ ਲੀਕ ਹੋ ਜਾਂਦੀ ਆ, ਉਹ ਪ੍ਰੋਬਲਮ ਆਉਣ ਲੱਗ ਗਈ। ਇਸੇ ਕਾਰਨ ਅਸੀਂ ਸੋਨਾਲੀਕਾ ਦੀ ਥਾਂ ਸਟੈਂਡਰਡ ਕੰਪਨੀ ਦੀ ਮੇਨ ਸੀਲ ਜਿਹੜੀ ਫਿੱਟ ਕਰਨ ਲੱਗ ਗਏ। ਤੇ ਆਓ ਕਰਦੇ ਹਾਂ ਪਲੇਟ ਦੇ ਵਿੱਚ ਫਿੱਟ, ਕਿਉਂਕਿ ਇਹਦਾ ਸਾਈਜ਼ ਵਗੈਰਾ ਸੇਮ ਹੁੰਦਾ। ਜੋ ਆਪਣਾ ਇੰਜਣ ਆ, ਕਲੱਚ ਫਿੱਟ ਕਰਕੇ ਗੇਅਰ ਬਾਡੀ ਦੇ ਨਾਲ ਲਾਤਾ ਆਪਾਂ, ਤੇ ਕਰਦੇ ਹਾਂ ਜਲਦੀ ਜਲਦੀ ਆਪਾਂ ਬੋਲਟ ਟਾਈਟ ਇਹਦੇ ਜੋ ਹਿੱਸੇ ਦੇ। ਤੇ ਸੋ ਉਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਇਹਦੇ ਲਾਈਨਰ, ਪਿਸਟਨ ਫਿੱਟ ਤੇ ਸਾਈਡਾਂ ਕੰਪਲੀਟ ਕਰਾਂਗੇ। ਬਾਕੀ ਇੱਕ ਮੇਨ ਲਾਇਆ ਨਹੀਂ ਆਪਾਂ, ਕਿਉਂਕਿ ਉਹ ਗਰਾਰੀ ਆਪਣੀ ਨਵੀਂ ਲਿਆਉਣ ਵਾਲੀ ਆ। ਕਰਦੇ ਹਾਂ ਬਾਕੀ ਫਿਟਿੰਗ। ਇੱਧਰ ਪੰਪ ਵਾਲੀ ਆਪਣੀ ਗਰਾਰੀ ਫਿੱਟ ਹੋ ਗਈ, ਬਾਕੀ ਕੇਮ ਵਗੈਰਾ ਆਪਾਂ ਪਹਿਲਾਂ ਹੀ ਫਿੱਟ ਕਰਤੀ ਸੀ। ਸੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਇੱਧਰਲੀ ਸਾਈਡ ਕੰਪਲੀਟ ਜਲਦੀ ਜਲਦੀ, ਤੇ ਉਸ ਤੋਂ ਬਾਅਦ ਕਰਾਂਗੇ ਦੂਜੀ ਸਾਈਡ ਕੰਪਲੀਟ, ਤੇ ਫਿਰ ਟਾਈਮਿੰਗ ਵਗੈਰਾ ਬਾਰੇ ਤੁਹਾਨੂੰ ਦੱਸਾਂਗੇ।
ਚਲੋ ਲਾਈਨਰ ਫਿੱਟ ਕਰਨ ਤੋਂ ਬਾਅਦ ਆਪਣਾ ਅਗਲਾ ਪ੍ਰੋਸੈਸ ਹੁੰਦਾ ਸੱਜਣੋ, ਪਿਸਟਨ ਨੂੰ ਲਾਈਨਰ ਦੇ ਵਿੱਚ ਪਾ ਕੇ ਚੈਕਿੰਗ ਕਰਨ ਦਾ, ਕਿਉਂਕਿ ਜਿਹੜਾ ਪਿਸਟਨ ਆ ਤੁਹਾਡਾ ਈਜ਼ੀ ਵਰਕ ਕਰਨਾ ਚਾਹੀਦਾ ਹੈਗਾ ਸਲੀਵ ਦੇ ਵਿੱਚ। ਜੇ ਮੰਨ ਲਓ ਸਲੀਵ ਤੁਹਾਡੇ ਪਿਸਟਨ ਨੂੰ ਫੜਦੀ ਆ ਤਾਂ ਇਹ ਟਰੈਕਟਰ ਦਾ ਸੀਜ਼ ਹੋਣ ਦਾ ਖਤਰਾ ਜ਼ਿਆਦਾ ਹੁੰਦਾ ਸੱਜਣੋ। ਇਸੇ ਕਾਰਨ ਕਰਕੇ ਟਰੈਕਟਰ ਗਰਮ ਵੀ ਹੋਊਗਾ ਜੇ ਤੁਹਾਡਾ ਪਿਸਟਨ ਮੂਵ ਕਰਨ ਦੇ ਸਮੇਂ ਟਾਈਟ ਹੋਊਗਾ। ਚਲੋ ਇਹ ਬਹੁਤ ਜ਼ਰੂਰੀ ਪ੍ਰੋਸੈਸ ਹੁੰਦਾ, ਕਈ ਨਹੀਂ ਕਰਦੇ ਚੈਕਿੰਗ, ਪਰ ਇੱਕ ਚੈਕਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਆਪਣੀਆਂ ਸਲੀਬਾਂ ਠੋਕਣ ਤੋਂ ਬਾਅਦ, ਕਿਉਂਕਿ ਰਬੜ ਰਿੰਗ ਜਦੋਂ ਬਲੌਕ ਦੇ ਵਿੱਚ ਜਾਂਦੇ ਆ, ਕਈ ਵਾਰੀ ਰਬੜ ਰਿੰਗ ਜ਼ਿਆਦਾ ਟਾਈਟ ਹੋਣ ਕਾਰਨ ਕਰਕੇ ਸਲੀਵ ਨੂੰ ਅੰਦਰ ਨੂੰ ਘੁੱਟ ਲੈਂਦੇ ਆ। ਅੱਗੇ ਆਪਾਂ ਚੈੱਕ ਕਰ ਲਿਆ, ਚਲੋ ਆਪਾਂ ਪਿਸਟਨ ਪਾ ਕੇ ਚੈੱਕ ਕਰ ਲਿਆ ਤੇ ਅਗਲਾ ਪ੍ਰੋਸੈਸ ਕਰਦੇ ਆ ਕਨੈਕਟਿੰਗ ਰਾਡਾਂ ਦੇ ਵਿੱਚ ਪਿਸਟਨ ਨੂੰ ਫਿੱਟ।
ਯਾਰ ਫੜ ਜਾਂਦਾ ਯਾਰ ਸਮਾਨ ਹਨਾ, ਆਹ ਕਰਕੇ ਨਹੀਂ ਮੀਂਹ ਪਿਆ ਇੱਥੇ।
ਲਓ ਮਿੱਤਰੋ, ਜੋ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੀ ਪਿਸਟਨ ਪੈਨ ਆਪਣੀ ਇੰਨੀ ਫਰੀ ਹੋਣੀ ਚਾਹੀਦੀ ਆ, ਦੇਖੋ ਆਹ ਪਿਸਟਨ ਪੈਨ ਇੰਨੀ ਫਰੀ ਆ, ਲੈ ਆਪਦੀ ਆਪ ਡਿੱਗਣੀ ਚਾਹੀਦੀ ਹੁੰਦੀ ਆ, ਕਿਉਂਕਿ ਫੇਰ ਜਾ ਕੇ ਸਹੀ ਚੱਲੂਗੀ। ਜੇ ਤੁਸੀਂ ਇਹਨੂੰ ਪੂਰੀ ਪੂਰੀ ਰੱਖ ਦੋਗੇ ਤਾਂ ਟਰੈਕਟਰ ਆਇਲ ਖਾਣ ਲੱਗ ਪੈਂਦਾ ਮਿੱਤਰੋ। ਜਿਹਨੂੰ ਆਪਾਂ ਪਾਲਿਸ਼ ਕਰਦੇ ਹਾਂ 600 ਨੰਬਰ ਪੇਪਰ ਨਾਲ, ਤੁਹਾਨੂੰ ਇਹ ਆਮ ਹੀ ਰੰਗ ਵਾਲੀ ਦੁਕਾਨ ਤੋਂ ਮਿਲ ਜੂਗਾ 600 ਨੰਬਰ ਪੇਪਰ, ਤੇ ਤੁਸੀਂ ਲੈ ਕੇ ਆਪਣੇ ਬੁਸ਼ ਵਗੈਰਾ ਪਾਲਿਸ਼ ਕਰ ਸਕਦੇ ਹੋ। ਹੁਣ ਇਹ ਕੰਡਕਟਰ ਰਾਡ ਦੀ ਆਪਣੀ ਪੈਨ ਹੋ ਗਈ ਫਰੀ, ਅਗਲੇ ਦੀ ਚੈਕਿੰਗ ਕਰਦੇ ਹਾਂ ਆਪਾਂ। ਆਹ ਇਹ 'ਚ ਤੁਹਾਨੂੰ ਪਾ ਕੇ ਦਿਖਾਉਣਾ ਪੈਨ, ਇਹ ਟਾਈਟ ਹੋਊਗੀ, ਆਹ ਦੇਖੋ ਡਿੱਗਦੀ ਨਹੀਂ, ਕਿਉਂਕਿ ਇਹਨੇ ਜਦੋਂ ਗਰਮ ਹੋ ਗਿਆ ਇਹਨੇ ਹੋਰ ਟਾਈਟ ਹੋਣਾਗਾ, ਜਿਹਦੇ ਕਾਰਨ ਕਰਕੇ ਸੀਜ਼ ਹੋ ਜਾਂਦੇ ਬੁਸ਼। ਤੇ ਚਲੋ ਇਹਨੂੰ ਆਪਾਂ ਫਰੀ ਕਰਦੇ ਹਾਂ ਰੇਗ ਮਾਰ ਦੇ ਨਾਲ।
ਇਦਾਂ ਤੁਸੀਂ ਹੱਥ ਨਾਲ ਲਾ ਕੇ ਰੇਗ ਮਾਰੇ ਨੂੰ ਚੰਗੀ ਤਰ੍ਹਾਂ ਫ੍ਰੀ ਕਰ ਲੈਣਾ। ਬਾਕੀ ਤੁਹਾਨੂੰ ਦਿਖਾਉਂਦਾ ਫ੍ਰੀ ਕਰਕੇ। ਦੇਖੋ ਸੱਜਣੋ, ਇਦਾਂ ਫ੍ਰੀ ਹੋਣੀ ਚਾਹੀਦੀ ਹੈ। ਜਦੋਂ ਉੱਤੋਂ ਛੱਡੋਗੇ ਪੈਨ ਨੂੰ, ਇਹਨੇ ਆਟੋਮੈਟਿਕ ਆਉਣਾ ਚਾਹੀਦਾ ਫ੍ਰੀ। ਆ ਦੇਖੋ, ਆਪਾਂ ਛੱਡਦੇ ਆਟੋਮੈਟਿਕ, ਸਪਰੇ ਦੇ ਵਿੱਚ ਡਿੱਗ ਪਈ। ਚਲੋ, ਇਸੇ ਤਰ੍ਹਾਂ ਤੁਸੀਂ ਆਪਣੀ ਪੈਨ ਨੂੰ ਫਿਰ ਰੱਖਿਆ ਕਰੋ ਰਾਡ ਦੇ ਵਿੱਚ, ਕਿਉਂਕਿ ਤੁਹਾਨੂੰ ਐਗਜ਼ਾਮਪਲ ਦੇ ਦਿਆਂ, ਜਿਹੜੀ ਨਵਾਂ ਰਾਡ ਜਦੋਂ ਕੰਪਨੀ 'ਚ ਤੁਸੀਂ ਨਵਾਂ ਲੈਂਦੇ ਹੋ ਆ ਪਿਸਟਨ ਰਾਡ, ਉਹਦੇ ਵਿੱਚ ਪੈਨ ਪਾ ਕੇ ਦੇਖਿਓ, ਉਹ ਫ੍ਰੀ ਹੋਊਗੀ। ਇਸੇ ਨੂੰ ਉਸੇ ਚੀਜ਼ ਦੀ ਅਸੀਂ ਨਕਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੰਪਨੀ ਵਾਲੀ ਚੀਜ਼ ਦੀ। ਤੇ ਚਲੋ ਕਰਕੇ ਫ੍ਰੀ ਤੇ ਕਰਦੇ ਹਾਂ ਪਿਸਟਨਾਂ ਦੇ ਵਿੱਚ ਰਾਡ ਫਿੱਟ, ਤੇ ਪਾ ਕੇ ਰਿੰਗ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਰਿੰਗ ਦੀ ਫਿਟਿੰਗ ਕਰਦੇ ਆ।
ਉਹਨੇ ਮੈਨੂੰ ਦੱਸਣਾ ਲੋਕਾਂ ਦੀ ਜੇ ਥੱਲੇ ਇੱਕ ਥਾਂ ਡਾਟ ਹੈ।
ਚਲੋ ਇਸੇ ਤਰ੍ਹਾਂ ਆਪਾਂ ਕਰਦੇ ਹਾਂ ਸਾਰੇ ਪਿਸਟਨਾਂ ਦੀ ਫਿਟਿੰਗ। ਧੋ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿੱਟੀ ਦੇ ਤੇਲ ਨਾਲ ਤੇ ਲਾਉਂਦੇ ਹਾਂ ਮੁਗਲੈਲ। ਮੁਗਲੈਲ ਲਾ ਕੇ ਇਹਨੂੰ ਕਰਦੇ ਹਾਂ ਫਿੱਟ ਆਪਾਂ ਸਲੀਵ ਦੇ ਵਿੱਚ। ਰਿੰਗਾਂ ਦੀ ਕਰ ਲਈ ਆਪਾਂ ਸੈਟਿੰਗ, ਲੌਕ ਆਪਣੇ ਓਕੇ ਇਹਦੇ ਵੀ। ਠੀਕ ਆ ਫੜਾ।
ਹੁਣ ਇਸ ਤੋਂ ਬਾਅਦ ਕਰਦੇ ਹਾਂ ਥੱਲੇ ਵਾਲੇ ਆਪਾਂ ਕੈਪ ਫਿੱਟ। ਸਭ ਤੋਂ ਪਹਿਲਾਂ ਲਾਉਂਦੇ ਆ 1 ਨੰਬਰ ਦੇ।
ਜੋ ਆਪਾਂ ਮੱਖੀ ਨੂੰ ਮੱਖੀ ਸਾਈਡ ਕਰਕੇ ਕਰਦੇ ਹਾਂ ਸੈੱਟ। ਲਓ ਜੀ, ਇਸੇ ਤਰ੍ਹਾਂ ਪਰਲਾ ਲਾ ਕੇ ਕੈਪ ਆਪਾਂ ਇਸ ਤੋਂ ਬਾਅਦ ਕਰਾਂਗੇ 14 ਤੇ ਟਾਰਕ ਰੈਂਚ।
ਲਓ ਮਿੱਤਰੋ, ਗਰਾਰੀਆਂ ਪਾ ਕੇ ਆਪਣੀਆਂ ਤੇ ਉਸ ਤੋਂ ਬਾਅਦ ਕਰਦੇ ਆ ਪੰਪ ਦੀ ਸੈਟਿੰਗ ਤੇ ਪਿਸਟਨ ਆਪਣੇ ਫਿੱਟ ਹੋ ਚੁੱਕੇ ਆ। ਆ ਤੁਸੀਂ ਦੇਖ ਸਕਦੇ ਹੋ, ਆ ਪਾਨੇ ਤੇ ਜਿਹੜੀ ਥੇਲੀ ਜੀ ਮਾਰੀ ਇੰਨਾ ਗਾ, ਇਹਦੇ ਨਾਲ ਪੰਪ ਦੇ ਬੋਲਟ ਢਿੱਲੇ ਕਰਕੇ ਤੇ ਕਰਾਂਗੇ ਆਪਾਂ ਇਹਦੀ ਸੈਟਿੰਗ। ਇਹਦੀ ਸੈਟਿੰਗ ਕਰਨ ਲਈ ਮਿੱਤਰੋ ਇਹਦੀ ਡਿਗਰੀ ਮਿਲਾਉਣੀ ਪਊ ਆਪਾਂ ਨੂੰ 14, ਠੀਕ ਹੈ। ਜਿਹੜੀ ਇਹਦੀ ਡਿਗਰੀ ਮਿਲਾਉਣੀ ਪੈਣੀ ਆ ਆਪਾਂ ਨੂੰ 14 ਡਿਗਰੀ ਕਰਨਾ ਪੈਣਾ ਸੱਜਣੋ, ਫੇਰ ਜਾ ਕੇ ਆਪਣਾ ਇਹ ਸਪੈਲ ਕੱਟ ਨਿਕਲੂਗਾ। ਆ ਤੁਸੀਂ ਦੇਖ ਸਕਦੇ ਹੋ ਇਹਦਾ ਨਿਸ਼ਾਨ ਹੈਗਾ ਆ ਰਿਹਾ, ਇੱਥੇ ਵੇਖੋ ਪਹਿਲਾਂ ਆ ਇਹਦਾ ਨਿਸ਼ਾਨ ਦਿੱਤਾ ਤੇ ਇੱਧਰ ਆ ਵੀਲ ਦਾ ਦਿੱਤਾ, ਕਿਉਂ 0 ਨਾਲ 0 ਮਿਲੀ ਪਈ ਹੈ ਨਾ। ਹੁਣ ਆਪਾਂ ਇਹਨੂੰ ਮੋੜਾਂਗੇ ਬੈਕ ਸਾਈਡ। ਆ ਚੱਕੋ, ਲਓ ਆ ਆ ਗਿਆ 14, ਠੀਕ ਹੈ। ਆ ਆ ਗਿਆ ਆਪਣਾ ਕਿੰਨਾ ਇਹ ਆ 12 14 18। ਆ ਤੁਸੀਂ ਦੇਖ ਸਕਦੇ ਹੋ। ਬਾਕੀ ਕੈਮਰਾ ਤੁਹਾਨੂੰ ਜਮਾਂ ਨੇੜੇ ਕਰਕੇ ਦਿਖਾ ਦਈਏ। ਆ ਵੇਖੋ, ਆਪਣਾ ਆ ਗਿਆ 8 0 12 0 18 ਤੇ 0 16। 12 ਤੇ 18 ਦੇ ਵਿਚਕਾਰਲਾ ਜਿਹੜਾ ਮਾਰਕ ਹੈ ਇਹ ਹੈਗਾ ਜੀ 0 14 ਤੇ 0 14 ਮਿਲਾਉਣਾ ਆਪਾਂ ਆਹ ਮਾਰਕ ਨਾਲ, ਠੀਕ ਹੈ। ਇਹਨੂੰ ਇੱਥੇ ਸਕੇਅਰ ਰੱਖ ਕੇ ਆਪਾਂ ਸੁੱਟਾ ਲਿਆ ਚੱਕ ਕੇ। ਲਓ ਜੀ ਮਿੱਤਰੋ, ਜਿਹੜਾ ਇਹ ਕੰਮ ਤੁਹਾਨੂੰ ਦੱਸ ਰਿਹਾ ਨਾ, ਇਹ ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ, ਕਿਉਂਕਿ ਇਹਦੇ ਬਿਨਾਂ ਚਾਹੇ ਤੁਸੀਂ ਪੰਪ ਦਾ ਕੰਮ ਕਰਾ ਲਓ, ਚਾਹੇ ਜਿੱਦੇ ਮਰਜ਼ੀ ਵੱਡੇ ਪਿਸਟਨ ਪਾ ਲਓ, ਚਾਹੇ ਤੁਸੀਂ ਟਾਪ ਵਧਾ ਲਓ, ਚਾਹੇ ਘਟਾ ਲਿਓ, ਜੇ ਤੁਸੀਂ ਇਹ ਸੈਟਿੰਗ ਇੰਜਨ ਬੰਨ੍ਹਣ ਵੇਲੇ ਨਹੀਂ ਕਰਦੇ, ਦੁਬਾਰਾ ਫੇਰ ਬੋਲਦਾ, ਜੇ ਇਹ ਸੈਟਿੰਗ ਤੁਸੀਂ ਇੰਜਨ ਬੰਨ੍ਹਣ ਵੇਲੇ ਨਹੀਂ ਕਰਦੇ ਤਾਂ ਤੁਹਾਡਾ ਇੰਜਨ ਬੰਨ੍ਹਿਆ ਦੁਨੀਆ ਦੇ ਕਿੱਥੇ ਮਰਜ਼ੀ ਲੈ ਜਾਓ, ਕੋਈ ਸਹੀ ਨਹੀਂ ਕਰ ਸਕਦਾ। ਕਾਰਨ ਕੀ ਆ, ਜਿਹੜੀ ਮੇਨ ਇਹਦੀ ਕਹਿੰਦੇ ਕਿ ਮਤਲਬ ਇਹਦੇ ਸਰੀਰ ਦੀ ਜਿਹੜੀ ਨਾੜ ਆ ਗਈ ਸੱਜਣੋ, ਉਹ ਇਹੀ ਆ ਮੇਨ ਇਹਦੀ। ਸਾਡੇ ਵਰਗੇ ਫੋਨਾਂ ਦੇ ਉੱਪਰ ਦੱਸ ਦਿੰਦੇ ਆ ਤੇ ਕਈ ਤੁਹਾਨੂੰ ਦੱਸਦੇ ਨਹੀਂ, ਜਿਹਦੇ ਕਾਰਨ ਕਰਕੇ ਤੁਸੀਂ ਮਿੱਤਰੋ ਉਲਝਦੇ ਰਹਿੰਦੇ ਆ।
ਮੈਂ ਇੱਕ ਹੋਰ ਚੀਜ਼ ਵੇਖਦਾ ਹੁੰਨਾ ਗਾ, ਜਦੋਂ ਕੋਈ ਵੀ ਪੰਪ ਕੱਸਦਾ ਗਾ, ਚਾਹੇ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਨਾ ਕਿਸੇ ਨੂੰ ਕਹਿਣਾ ਤੇ ਨਾ ਹੀ ਆਪਾਂ ਤਾਂ ਗੱਲਾਂ ਸੱਚੀਆਂ ਹੁੰਦੀਆਂ ਤੇ ਸੱਚ ਬੋਲਦੇ ਆਪਾਂ। ਪੰਪ ਤੁਹਾਡਾ ਫਿੱਟ ਕਰ ਦਿੰਦੇ, ਕਹਿਣਗੇ ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਟਾਈਮ ਸਹੀ ਆਊਗਾ, ਟਾਈਮ ਸਹੀ ਆਊਗਾ। ਜੇ ਇੱਥੋਂ ਟਾਈਮਿੰਗ ਸਹੀ ਆਉਂਦਾ ਤੇ ਉਹ ਕੰਪਨੀ ਨੇ ਦਿਮਾਗ 'ਚ ਨੁਕਸ ਆ ਜਿਹੜੇ ਮਾਰਕ ਦਿੱਤੇ ਆ। ਉਹ ਕਿਉਂ ਦਿੱਤੇ ਆ? ਉਹ ਦਿੱਤੇ ਆ ਤੁਹਾਡੀ ਫਾਇਰਿੰਗ ਡਿਗਰੀ ਵਾਸਤੇ। ਇਹ ਡਿਗਰੀ ਤੇ ਮੈਂ ਤੁਹਾਨੂੰ ਇੱਕ ਵੀਡੀਓ ਬਣਾਉਂ ਸਪੈਸ਼ਲੀ, ਕਿਉਂ ਲਾਈ ਹੁੰਦੀ ਤੇ ਆਪਾਂ ਕਿਵੇਂ ਕੱਢ ਸਕਦੇ ਹਾਂ। ਇਹ ਡਿਗਰੀ ਦਾ ਮਤਲਬ ਹੁੰਦਾਗਾ, ਆਹ ਪਿਸਟਨ ਸਪੋਜ਼ ਕਰੋ ਆਪਾਂ ਇਹ ਤੇ ਜਿਹੜੀ ਆਪਣੀ ਪ੍ਰਕਾਰ ਵਾਲੀ ਡੀ ਨੂੰ ਰੱਖ ਗਏ, ਮੰਨ ਲਓ ਆਹ ਜਗ੍ਹਾ ਤੇ ਸੈਂਟਰ ਤੋਂ ਸੈਂਟਰ, ਇਹਨੂੰ ਇੱਧਰ ਇੱਥੋਂ ਲੈ ਕੇ ਤੇ ਇੱਥੋਂ ਤੱਕ 180 ਡਿਗਰੀ ਬਣਦਾ, ਤੇ ਜਾਂ ਪੂਰਾ ਗੇੜਾ ਲਊਗਾ ਤੇ 360 ਡਿਗਰੀ ਹੋ ਗਿਆ। ਇੱਥੋਂ ਲੈ ਕੇ ਸੈਂਟਰ ਤੋਂ ਤੇ ਇੱਥੋਂ ਹੋ ਗਿਆ 90, ਇੱਥੋਂ ਡਿਗਰੀ ਪੂਰੀ ਮਿਲਾਵਾਂਗੇ 180, ਜੇ ਪੂਰਾ ਗੇੜਾ ਦੇਵਾਂਗੇ ਤੇ 360 ਡਿਗਰੀ ਹੁੰਦਾ ਸੱਜਣੋ। ਤੇ 360 ਡਿਗਰੀ ਦੇ ਵਿੱਚ ਕੋਈ ਵੀ ਇੰਜਨ ਆ ਜਿਹੜਾ ਆਪਣਾ, ਉਹ ਦੋ ਸਟ੍ਰੋਕ ਪੂਰੇ ਕਰਦਾਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, 360 ਡਿਗਰੀ ਦੇ ਵਿੱਚ 2 ਸਟ੍ਰੋਕ ਪੂਰਾ ਕਰਦਾ ਸੱਜਣੋ, ਤੇ 720 ਡਿਗਰੀ ਦੇ ਵਿੱਚ 40 ਸਟ੍ਰੋਕ ਪੂਰੇ ਹੁੰਦੇ ਆ ਕਿਸੇ ਵੀ ਡੀਜ਼ਲ ਇੰਜਨ ਦੇ। ਇਸੇ ਤਰ੍ਹਾਂ ਉੱਥੇ ਡਿਗਰੀ ਮਿਲਾਈ ਜਾਂਦੀ ਆ। ਹੁਣ ਮੰਨ ਲਓ ਜਿਸ ਆਹ ਸੈਂਟਰ ਪੁਆਇੰਟ ਇਹਦਾ, ਆਹ ਜਗ੍ਹਾ ਤੇ ਸੈਂਟਰ ਪੁਆਇੰਟ ਨਾ, ਇੱਥੋਂ ਆਪਾਂ ਇਹਨੂੰ ਲਾਈਨ ਖਿੱਚ ਦਈਏ ਸੈਂਟਰ ਪੁਆਇੰਟ ਤੋਂ ਇਦਾਂ, ਠੀਕ ਹੈ। ਤੇ ਇੱਥੋਂ ਆ ਜਿਹੜੀ ਕੱਟਰ ਆ, ਕੱਟਰ ਨੂੰ ਮਿਲ ਗਏ, ਤੇ ਇੱਥੋਂ ਜਿਹੜੀ ਕੱਟਰ ਤੇ ਐ ਹੋਊਗੀ ਆਪਣੀ 90 ਡਿਗਰੀ ਦੀ ਦੂਰੀ ਹੋਊਗੀ, ਸਮਝ ਗਏ? ਹੁਣ ਜੇ ਮੰਨ ਲਓ ਆਪਾਂ ਇੱਥੋਂ ਸਿੱਧੀ ਐ ਲਾਈਨ ਖਿੱਚਣੀ ਹੋਵੇ, ਆਹ ਜਗ੍ਹਾ ਤੋਂ ਕਾਟਰ ਜਿਹੜੀ ਸਿੱਧੀ ਆ, ਕਾਟਰ ਤੋਂ ਸਿੱਧੀ ਆ ਪਿਸਟਨ ਟਾਪ ਤੇ ਆ, ਇੱਧਰ ਪਿਸਟਨ ਟਾਪ ਤੇ ਆ, ਤੁਹਾਨੂੰ ਨੇੜੇ ਕਰਕੇ ਦਿਖਾ ਦਾਂ। ਇੱਥੇ ਪਿਸਟਨ ਟਾਪ ਤੇ ਆ, ਪਿਸਟਨ ਟਾਪ ਤੋਂ ਜੇ ਸਿੱਧੀ ਆਪਾਂ ਲਾਈਨ ਖਿੱਚਣੀ ਹੋਵੇ ਤਾਂਹ ਤੋਂ ਲੈ ਕੇ ਥੱਲੇ ਤੱਕ, ਤਾਂ ਮਿੱਤਰੋ ਇਹ ਬਣੂਗਾ ਆਪਣਾ 0 ਡਿਗਰੀ, ਕਿਉਂਕਿ ਜੇ ਆਪਾਂ ਡੀ ਨੂੰ ਐਸ ਲੋਟ ਘੁਮਾ ਕੇ ਰੱਖੀਏ, ਠੀਕ ਹੈ, ਇਹ ਆ ਗਿਆ 0 ਡਿਗਰੀ। ਕਿਉਂਕਿ ਕੋਈ ਵੀ 300 720 ਡਿਗਰੀ ਆਪਾਂ ਕਿਸੇ ਵੀ ਡਾਇਰੈਕਸ਼ਨ ਦੇ ਵਿੱਚ ਆਪਾਂ ਮੂਵ ਆਪਾਂ ਮਿਣ ਸਕਦੇ ਹਾਂ, ਚਾਹੇ ਇਦਾਂ 180 ਡਿਗਰੀ ਮਿਣਨੀ ਹੈ ਇਧਰੋਂ ਐ ਗੇੜੇ ਨੂੰ, ਚਾਹੇ 180 ਡਿਗਰੀ ਇੱਧਰਲੇ ਗੇੜੇ ਨੂੰ ਮਿਲ ਗਏ, ਚਾਹੇ ਥੱਲੇ ਵਾਲੇ ਪਾਸੋਂ ਐ ਨੂੰ ਮਿਲਣੀ ਹੈ, ਚਾਹੇ ਤਾਂਹ ਤੋਂ ਥੱਲੇ ਨੂੰ ਮਿਲਣੀ। ਆਪਾਂ ਜਦੋਂ ਡਿਗਰੀ ਉਹ ਮਿਲਾਉਣੀ ਹੈ ਸਪੈਲ ਕੱਟ ਵਾਲੀ, ਜਿਹੜੀ ਆ ਡਿਗਰੀ ਹੈ ਸਪੈਲ ਕੱਟ ਵਾਲੀ, ਠੀਕ ਹੈ, ਇਹ ਜਦੋਂ ਮਿਲਾਉਣੀ ਆ ਆਪਾਂ, ਇਹ ਕਿਉਂ 14 16 18 ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਕਿਉਂ ਦਿੱਤੀ ਵੀ ਆ। ਸਪੋਜ਼ ਕਰੋ ਆ ਆਪਣੀ ਇੱਥੋਂ ਲਾਈਨ ਖਿੱਚਦੀ ਆ, ਸੈਂਟਰ ਬਿੰਦੂ ਇਹਦਾ ਤੇ ਆ ਕੱਟਰ ਆ, ਠੀਕ ਹੈ, ਕੱਟਰ ਤੋਂ ਪਿਸਟਨ ਤੋਂ ਸਿੱਧੀ ਲਾਈਨ ਖਿੱਚਤੀ, ਇਹ ਆਪਣਾ 0 ਡਿਗਰੀ ਆ। ਜੇ ਮੰਨ ਲਓ ਕ੍ਰੈਂਕ ਨੂੰ ਆਪਾਂ ਹਲਕਾ ਜਿਹਾ ਬੈਕ ਸਾਈਡ ਰੋਟੇਟ ਕਰਾਂਗੇ, ਕਹਿਣ ਦਾ ਮਤਲਬ ਬੈਕ ਸਾਈਡ ਰੋਟੇਟ ਕਰਾਂਗੇ, ਚਾਹੇ 10 degree, 14 degree, 18 degree, 22 degree, 24 degree, ਐ ਨੂੰ ਜਿਵੇਂ ਜਿਵੇਂ ਰੋਟੇਟ ਕਰਾਂਗੇ ਉਵੇਂ ਉਹ ਡਿਗਰੀ ਜਿੰਨੀ ਘਟੀ ਜਾਣੀ ਹੈ ਤੁਹਾਡੀ। ਇੱਥੋਂ ਸਟਾਰਟ ਹੋ ਜਾਣਾ 10 ਡਿਗਰੀ, 20 ਡਿਗਰੀ, 30 ਡਿਗਰੀ, 40 ਡਿਗਰੀ। ਇਸੇ ਤਰ੍ਹਾਂ ਹੀ ਉਹ ਮਾਰਕਰ ਲੱਗੇ ਹੁੰਦੇ ਆ, ਕੰਪਨੀ ਵੱਲੋਂ ਦਿੱਤੇ ਹੁੰਦੇ ਆ ਵੀ ਰਿਟਾਇਰ ਅਵਸਥਾ ਦੇ ਵਿੱਚ ਜਦੋਂ ਪਿਸਟਨ ਟਾਪ ਤੋਂ ਥੋੜਾ ਜਿਹਾ ਨੀਚੇ ਹੋਵੇ। ਆ ਤੁਸੀਂ ਦੇਖ ਸਕਦੇ ਹੋ, ਟਾਪ ਤੋਂ ਜਦੋਂ ਪਿਸਟਨ ਤੁਹਾਡਾ 5 ਤੋਂ 6 mm ਨੀਵਾਂ ਹੋਵੇ, ਉਦੋਂ ਤੁਹਾਡੀ ਡਿਗਰੀ ਉਹ ਮਿਲਾਈ ਜਾਂਦੀ ਆ। ਉੱਥੇ ਤੁਹਾਡੀ ਜਿਹੜੀ ਕਰੈਂਕ ਦੀ ਕਾਟਰ ਹੋਊਗੀ, ਇਹ 10 ਡਿਗਰੀ ਤੇ 0 ਡਿਗਰੀ ਸਿੱਧੀ ਹੋਊਗੀ, ਸੌਰੀ। ਤੇ ਜਦੋਂ ਹਲਕੀ ਘੁਮਾਵਾਂਗੇ, 14 ਡਿਗਰੀ ਤੇ ਖੜੀ ਆ, ਤੁਸੀਂ ਦੇਖ ਸਕਦੇ ਹੋ। ਸੈਂਟਰ ਪੁਆਇੰਟ ਤੋਂ, ਸੈਂਟਰ ਪੁਆਇੰਟ ਤਾਂ ਇਹਦਾ ਸਿੱਧਾ ਹੋਣਾ ਸੀਗਾ, ਇੱਥੋਂ 14 ਡਿਗਰੀ ਪਿੱਛੇ ਨੂੰ ਆ ਹਲਕੀ ਕਾਟਰ। ਤੇ ਇੱਥੇ ਪਿਸਟਨ ਤੁਹਾਡਾ ਕਮ ਸੇ ਕਮ 5 mm ਨੀਵਾਂ ਹੋਊਗਾ, 10 0.5 ਦੇ ਵਿੱਚ ਵਿੱਚ ਹੋਊਗਾ, 5 mm ਦੇ ਨੇੜੇ ਤੇੜੇ। ਇੱਥੋਂ ਤੁਹਾਡੀ ਆ 14 ਡਿਗਰੀ ਮਿਲ ਗਈ। 14 ਡਿਗਰੀ ਆਪਾਂ ਹੁਣ ਆਹ ਬਿੰਦੂ ਦੇ ਨਾਲ ਇਹਦਾ ਸੈਂਟਰ ਮੈਚ ਕਰਨਾ ਮਿੱਤਰੋ। ਤੇ ਚਲੋ ਕਰਦੇ ਹਾਂ ਆਪਾਂ। 14 ਡਿਗਰੀ ਤੇ ਇੱਥੇ ਫੁੱਟ ਸਕੁਅਰ ਰੱਖ ਲੈਣਾ, ਇਹਨੂੰ ਐਸ ਲੋਟ ਵੇਖਣਾ। ਇਹ ਹਲਕਾ ਜਿਹਾ ਤਾਂ ਜਾ ਵੜਿਆ। ਇੱਥੇ ਦੇਖੋ, ਜਮਾ ਸੈਂਟਰ ਹੋ ਗਿਆ। ਥੱਲੇ ਕਰਕੇ ਦਿਖਾ ਕੈਮਰਾ। ਆ ਤੁਸੀਂ ਦੇਖ ਸਕਦੇ ਹੋ, ਇਦਾਂ ਹਲਕਾ ਜਿਹਾ ਤਾਂ ਚੱਕਦੇ ਆਪਾਂ। ਆ ਤੁਸੀਂ ਦੇਖ ਸਕਦੇ ਹੋ, ਇੱਥੇ ਜਮਾ ਇੱਕੋ ਜਿਹਾ 14 ਡਿਗਰੀ ਦੇ ਨਾਲ ਸਿੱਧਾ, ਠੀਕ ਹੈ। ਇੱਥੇ ਆ ਦੁਬਾਰਾ ਫੇਰ ਦਿਖਾ ਦਈਏ, 14 ਡਿਗਰੀ। ਵਾਲ ਨੂੰ ਕੱਢ ਲਿਆ, ਆ ਵਾਲ ਦਿਖਾਓ, ਇੱਥੇ ਰੱਖ ਗਿਆ ਬਾਈ। ਆ ਜਿਹੜਾ ਵਾਲ ਆ, ਤੁਸੀਂ ਹੋਲਡਰ ਦੇ ਵਿੱਚੋਂ ਕੱਢ ਲੈਣਾ ਆਪਣਾ, ਹੋਲਡਰ ਦੇ ਵਿੱਚੋਂ ਕੱਢ ਕੇ ਵਾਲ। ਤੇ ਹੁਣ ਆਪਾਂ ਇਹਦੇ ਬੋਲਟ ਢਿੱਲੇ ਕਰਦੇ ਆਂ। ਇਧਰ ਪੰਪ ਦੇ ਬੋਲਟ ਆਪਾਂ ਢਿੱਲੇ ਕਰ ਲਏ, ਠੀਕ ਹੈ। ਹੁਣ ਇਧਰੋਂ ਪੰਪ ਨੂੰ ਮਾਰਨਾ ਤੁਸੀਂ, ਪੰਪ ਮਾਰੋਗੇ। ਪਹਿਲਾਂ ਇਹਨੂੰ ਟਰਾਇਰ ਕਰਦੇ ਆ, ਡੀਜ਼ਲ ਆਉਂਦਾ ਕਰਦੇ ਆ। ਆ ਦੇਖੋ, ਡੀਜ਼ਲ ਚੱਲ ਪਿਆ ਨਾ, ਡੀਜ਼ਲ ਚੱਲ ਪਿਆ। ਹੁਣ ਇਹਨੂੰ ਹਲਕੀ ਹਲਕੀ ਸੱਟ ਦੇ ਨਾਲ ਤੁਸੀਂ ਅੰਦਰ ਨੂੰ ਕਰਨਾ। ਇੱਥੇ ਹਲਕੀ ਜਿਹੀ ਤੁਹਾਡੀ ਬੂੰਦ ਬਣੂਗੀ, ਨਾਲੇ ਤੁਹਾਡੀ ਸੈਟਿੰਗ ਸਹੀ ਆ ਜੂਗੀ ਇੱਥੇ। ਲਓ ਜੀ, ਆਹ ਜਗ੍ਹਾ ਤੇ ਆਪਣਾ ਡੀਜ਼ਲ ਹੋਣਾ ਹੋ ਗਿਆ ਬੰਦ ਤੇ ਇੱਥੇ ਕਰ ਦਿੰਦੇ ਆ ਬੋਲਟ ਟਾਈਟ। ਤਾਂ ਚੱਕ, ਇੱਧਰ ਦਿਖਾ ਕੇ। ਇੱਥੇ ਤੁਹਾਡਾ ਹਲਕੀ ਜਿਹੀ ਬੂੰਦ ਬਣੂਗੀ, ਇੱਥੇ ਬਿਲਕੁਲ ਸਹੀ ਆ। ਇੱਥੇ ਹਲਕੀ ਜਿਹੀ ਬੂੰਦ ਬਣੂਗੀ ਤੁਹਾਡੀ, ਇੱਥੇ ਬਿਲਕੁਲ ਜਿਹੜਾ ਟਾਈਮਿੰਗ ਆ ਤੁਹਾਡਾ ਸਹੀ ਆ, ਕਿਉਂਕਿ ਇਹ ਸਹੀ ਦੀ ਨਿਸ਼ਾਨੀ ਆ। ਜੇ ਤੁਸੀਂ ਇਹਨੂੰ ਅੰਦਰ ਨੂੰ ਐਡਵਾਂਸ ਕਰ ਦੋਗੇ ਜਾਂ ਫੁੱਲ ਬਾਹਰ ਕੱਢ ਲਓਗੇ ਤਾਂ ਡੀਜ਼ਲ ਨਹੀਂ ਬੰਦ ਹੋਣਾ। ਜੇ ਇਹਨੂੰ ਅੰਦਰ ਨੂੰ ਧੱਕ ਦੋਗੇ ਤਾਂ ਡੀਜ਼ਲ ਜਮਾ ਨਹੀਂ ਨਿਕਲਣਾ। ਉੱਥੇ ਤੁਹਾਨੂੰ ਕੀ ਪਤਾ ਲੱਗੂਗਾ ਸਹੀ ਹੈ ਜਾਂ ਗਲਤ ਆ? ਜਿਹੜੀ ਸਹੀ ਦੀ ਨਿਸ਼ਾਨੀ ਆ, ਕਹਿਣ ਦਾ ਮਤਲਬ ਉਹ ਡੀਜ਼ਲ ਨਿਕਲਣਾ ਹੁੰਦਾ ਹਲਕਾ ਜਿਹਾ, 10 ਸਕਿੰਟ ਦੇ ਵਿੱਚ, 15 ਸਕਿੰਟ ਦੇ ਵਿੱਚ ਇਹਦੇ 'ਚ ਬੂੰਦ ਬਣਨੀ ਜ਼ਰੂਰੀ ਹੁੰਦੀ ਆ। ਇਹ ਆਪਣੀ ਬਣਦੀ ਆ, ਇਹਦਾ ਮਤਲਬ ਠੀਕ ਆ। ਤੇ ਚਲੋ ਇਸ ਤੋਂ ਬਾਅਦ ਕਰਦੇ ਆ ਵਾਲ ਨੂੰ ਫਿੱਟ। ਵਾਲ ਫਿੱਟ ਕਰਕੇ ਚਲੋ ਇਸ ਤੋਂ ਬਾਅਦ ਕਰਦੇ ਹਾਂ ਵਾਲ ਫਿੱਟ, ਤੇ ਵਾਲ ਫਿੱਟ ਕਰਕੇ ਆਪਾਂ ਤੇ ਬਾਕੀ ਦੀ ਕਰਦੇ ਹਾਂ ਫਿਟਿੰਗ ਇਹਦੀ, ਤੇ ਬਾਕੀ ਟਾਈਮਿੰਗ ਆਪਣਾ ਮਿਲ ਚੁੱਕਿਆ। ਲਓ ਸੱਜਣੋ, ਜੋ ਆਪਾਂ ਹੈਡ ਵਗੈਰਾ ਵਾਸ਼ ਕਰ ਲਏ, ਇਧਰ ਵਾਲ ਵੀ ਆਪਾਂ ਸਾਫ਼ ਕਰ ਲਏ, ਤੁਸੀਂ ਦੇਖ ਸਕਦੇ ਹੋ। ਇੰਜਨ ਨੂੰ ਆਪਾਂ ਢੱਕਤਾ ਕਿਉਂਕਿ ਬਾਰਿਸ਼ ਦਾ ਮੌਸਮ ਸੀਗਾ। ਤੇ ਚਲੋ ਮਿੱਤਰੋ, ਬਾਕੀ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੀ ਪਾਰਟ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।